बड़े भाई यार,
ਓਏ ਚੁੱਪ ਤਾਂ ਕਰ ਯਾਰ।
ਤੂੰ ਆਪੇ ਲਾ ਲੈ।
ਬਸ ਬਾਈ ਗੱਲ ਸੁਣ, ਆਹ ਵੀਡੀਓ ਬਣਦੀ ਐ, ਸਾਰੀਆਂ ਗੱਲਾਂ ਛੱਡ। ਇਹਨੇ ਚਾਹੇ ਮੁਫਤ ਲੈ ਲਈ। ਆ ਲੈ ਭਾਈ ਵੇਚਤੀ ਤੇਰੀ। ਸੁਣ ਲੈ ਗੱਲ।
ਮੈਨੂੰ ਦੱਸ ਦੇ, ਦੱਸ ਕੇ ਮੈਨੂੰ।
ਤੈਂ 21 ਦੀ ਲਈ ਐ।
ਹਾਂ।
ਤੈਨੂੰ ਅਸੀਂ 22 ਦਿੰਦੇ ਤੇ ਤੈਂ ਨਹੀਂ ਦਿੱਤੀ, ਸਾਢੇ 22 ਦੀ ਹੋ ਗਈ।
ਉਹ ਨਹੀਂ, ਤੂੰ ਤੇਰਾ ਦਿਮਾਗ
23 ਦੀ ਹੋ ਗਈ ਜਾਂ 23 ਦੀ, ਬਸ ਰੱਖ ਲੈ। ਦੇ ਉਹ ਫੜ ਦੇ ਪੱਠ ਖੋਲ ਕੇ। ਐ ਨਾ ਕਰ, ਸਾਡੀ ਇੱਜ਼ਤ ਰੱਖ ਕੋ, ਉਹ ਗਰੀਬ ਆਦਮੀ ਆ ਜਰਾ।
ਬੋਲ ਲੈ ਜਾ।
ਜਵਾਕ ਦੀ ਇੱਜ਼ਤ ਰੱਖ।
ਅੱਛਾ, ਮੇਰੀ ਕਿਹੜਾ ਮੋੜ ਦੂਰੇ ਮੰਡੀ 'ਚ?
ਮੋੜਦਾ ਹੈਗਾ, ਮੈਂ ਡੰਡੇ ਮਾਰੂ ਅਗਲਿਆਂ ਦੇ।
ਡੰਡੇ ਮੈਂ ਸਣੇ ਡਾਕਟਰ ਤੋਂ ਮਰਵਾਊਂ ਡੰਡੇ ਇਹਨਾਂ ਦੇ।
ਚਾਚਾ, ਇਹ ਬੰਦੇ ਕੌਣ ਨੇ ਇਹਨਾਂ?
ਇਹ ਬੰਦੇ ਤਾਂ ਠੀਕ ਨੇ, ਉਹ ਬੰਦਾ ਸਾਡਾ ਮਨਾਇਆ ਮਸਾਂ। ਇੱਕ ਆ ਸੋਟੀ ਵਾਲਾ ਬੰਦਾ ਰੇ, ਇਹ ਕੁੱਟਣ ਵਾਲਾ।
ਇਹ ਕਰਨਾ
ਇਹਨਾਂ ਨੇ ਲੋਟ ਕਰਤੇ, ਇਹ ਕੰਮ
ਲੋਟ ਕਰਤੇ। ਵਾਹ ਵਾਹ, ਆਈ ਮਰੇ ਤੂੰ।
ਸੈੱਟ ਤੇ ਆ ਗਿਆ।
ਕਰਦੇ ਕਰਦੇ, ਪੈਸੇ ਦੇ ਦੇ।
ਕੈਸ਼ ਦੇ ਦੇ ਯਾਰ।
ਇਹ
ਹੱਥ ਬੰਨ ਕੇ ਖੜ ਗਿਆ ਖਾਨ ਦਾ, ਖਾਨ ਦਾ ਹੱਥ।
कितने से पैसे हैं मेरे पकौड़े?
ਕੈਸ਼ ਦੇ ਦੇ।
ਯਾਰ ਵੀਰੇ
ਅੱਧੇ ਪਾ ਲੈ, ਅੱਧੇ ਪਾ ਦੇ।
ਕਰ।
ਅੱਜ ਪਾ ਦੇ।
10,000 ਰੁਪਏ ਫੋਨ ਪੇ ਕਰ ਦੇ।
चलो भी कोई खरीदेगा, इतनी दूर से आया है।
ਫੋਨ ਪੇ ਨਹੀਂ ਕਰ ਰਹਾ, ਗੂਗਲ ਪੇ।
चल रहा नहीं इसका।
ਇਹ ਚ ਪਾ ਦੇ।
वो भी पैसे ही है यार हमारे यहाँ पे, हम लोग कुछ लेके नहीं आए, तुम्हारा तो भाई पास का गाँव है।
ਰਾਜੂ, ਇਹ ਚ ਪਾ ਲਾ।
सब कुछ डल वाले हैं।
ਥੈਲਾ ਭਰ ਦੇ, ਥੈਲਾ ਭਰ ਦੇ ਨੋਟਾਂ ਦਾ।
ਜੋ ਵੀਡੀਓ ਆਊਗੀ।
ਓ ਨੋਟਾਂ ਦਾ ਭਰ ਥੈਲਾ।
हाँ।
ਜਿਉਂਦਾ ਰਹੇ ਤੇਰਾ ਕੈਲਾ।
ਲਓ ਜੀ, ਆਨਲਾਈਨ ਪਾਉਂਦੇ ਨੇ, ਲੈ ਜੀ ਪਾ।
ਪਾ ਦੇ ਯਾਰ, ਪਵਾ ਲੈ ਯਾਰ, ਪਰਦੇਸੀ ਨੇ ਪਾ ਲੈ।
ਸੁਣਾ ਦੇ
हंसी के बात को है, ਪਵਾ ਲੈ।
ਜਾਂ 2000 ਦਾ ਕੱਢ, 20,000 ਇਹ ਚ ਪਾ ਦੇ।
ਦੋ ਤਾਂ ਮਿਲ ਜੂ ਤੈਨੂੰ, ਮਿਲ ਜੂ, ਮਿਲ ਜੂ।
ਆ ਲੈ।
ਇਹ ਚ ਪਾ ਲਾ।
ਨਹੀਂ, ਦੋ ਤੂੰ ਵੀ ਇਹ ਪਵਾ ਲੈ।
20 ਪਾ ਦੇ।
ਅਲੀ।
ਹਾਂ,
ਬੱਕਰੀ ਵਾਲਾ ਵੀ ਆ ਗਿਆ।
ਐ ਮੇਰੇ ਸਬਸਕ੍ਰਾਈਬਰ ਹੋਣ।
ਬੜਾ
ਨੈਟ ਆਪਾਂ ਉੱਥੇ ਚੱਲਦੇ ਆ ਮਿੱਟੀ ਤੇ।
ਚੱਲ ਆ ਜਾ, ਠੀਕ ਆ ਰਾਜੂ।
ਹਾਂ, ਫਿਰ ਨੈਟ ਉੱਥੇ ਹੀ ਦੇ ਚੱਲੋ, ਬਾਹਰ ਹੋ ਜਾ।
ਚੱਲ ਮੈਂ ਨਾਲ ਹੀ ਚੱਲਦਾ ਨਾ ਦੀ। ਤਿੰਨ ਉਹਦਾ ਨਗਦ ਲੈ ਲੈ, ਠੀਕ ਹੈ ਗੱਲ।
ਦੋ ਨਗਦ ਲਊ।
21 ਪਾਉਣੇ।
ਬਾਈ ਬਾਈ 2090 21, ਤਿੰਨ ਨਗਦ ਦੇ ਦੇ, ਠੀਕ ਹੈ ਨਾ?
आगे भैया।
3000 20 ਹੋ ਗਿਆ, 3000 ਹੋਰ ਦੇ ਦੇ ਵਾਪਸ।
ਆ 20 ਕਰ ਦੇ ਦਾ ਪੂਰਾ। बस नगद इसका काम चल जाएगा, कोई बच्चा ले जाएगा घर बेचारा है तो।
3000 और दे दो।
ये महाराष्ट्र में खुद बकरियां भेजने वाला बैठा है हमारा बंदा, सलीम कोकली के पास यही बकरियां भेजता बड़ी बड़ी।
ਮੈਂ ਭੈਣ ਚੋ ਬੱਕਰੀਆਂ ਪਤਾ ਨੀ।
तो एक मेरी मान ली भी, परदेसी से धोखा हुआ आज।
ਇੱਕ 500 ਹੋਰ। ਬਸ ਠੀਕ ਹੈ, 3000।
हाँ, 500।
ਆ ਜਾ, ਬੱਕਰੀ ਖੋਲ, ਆ ਜਾ।
मेरे को तो दे जा खुश होके को सा 200 दे, 200 तुझे।
अरे यार ਵੀਰੇ, मेरे तो वैसे ही बहुत ज्यादा हो गए यार।
ਚੱਲ ਤੂੰ ਜਾ ਜਿੱਧਰ ਜਾਣਾ ਯਾਰ, ਕੋਈ ਨੀ। ਦਫਾ ਹੋ।
उनको तीन चार और दिलाओ बड़े भैया, तीन चार और दिलाओ उनको।
ਹੈਂ? दबा देना उसको, आ जाने दे पैसे दिला के। पहले मेरे को बोलता ना पठिया, तेरे को उतने में दवा देता। क्यों जी? ਹੁਣ ਵੀ ਦਵਾਤੀ ਮੈਂ ਤਾਂ ਤੈਨੂੰ ਦਵਾਈ ਸੋਹਣੇ ਮੇਮਨੇ ਕਹਿੰਦਾ ਲਾ ਦੇ ਸਾਰੀ ਤੇਰੀਆਂ ਬੱਕਰੀਆਂ।
ਪਿਛਲੀ ਵਾਰੀ ਇਹਨੂੰ ਮੇਲੇ ਤੇ ਦਿਖਾਏ ਸੀ ਤੇ ਈਦ ਤੇ ਦਿਖਾਏ ਸੀ ਜਾਨਵਰ।
ਹਾਂ,
ਨਾ ਮੇਰੇ ਤੋਂ ਬੱਕਰਾ ਲੱਗਦੀ ਨਾ ਫੇਰ ਰਾਜੂ।
ਹੁਣ ਬੱਕਰੇ ਪਰ ਹੋਰ ਰੱਖ ਰਖੇ ਨੇ ਤਿੰਨ ਚਾਰ ਘਰੇ ਬੋਕ।
ਦਿਖਾਵੇ ਦਾ ਕੀ ਉਹਨਾਂ ਦਾਦਾ ਸਭ ਦੁਨੀਆ ਝੀਲ ਉੱਤੇ ਹੀ ਪਈ ਹੈ।
ਹਾਂ ਜੀ।
ਦੇ ਦੇ ਗਿਆਨੀ ਦੇ ਦੇ ਬੱਕਰੀ ਦੇ ਦੇ।
ਲੈ ਬਈ।
ਤੂੰ ਬੱਕਰੀ ਹੈ ਹੈਨਾ?
ਸੂਪਾਂ ਦੇ, ਸੂਪਾਂ ਦੇ, ਸੂਪਾਂ ਦੇ, ਸੂਪਾਂ ਦੇ।
ਮਾਰਦੇ ਮਾੜੀ ਜਿਹੀ।
ਸੂਦੀ ਹੈ, ਹੋ ਜਾਂਦੀ ਹੈ।
ਗੱਡੀ ਹੈ ਕਹਿੰਦਾ।
ਆ ਜਾ ਬਾਬੇ, ਅੰਦਰ ਆ ਜਾ।
ਬੱਕਰੀ।
ਖੜੀ ਐ, ਲੈਂਦਾ ਮੈਂ ਵੀ ਲੈਂਦਾ ਸੀ ਬੱਕਰੀ ਤਾਂ, ਪਰ ਹੁਣ ਬਾਬਾ ਕਹਿੰਦਾ ਮੈਨੂੰ ਲੈ ਦੇ ਚੱਲ। ਤੇ ਉਹ ਘਰਾਂ 'ਚ ਤਾਂ ਨਹੀਂ ਵਿਕਦੀ ਜਿਹੜੇ ਮੈਂ ਮੁੱਲ ਲਾਤੇ, ਉਹ ਤਾਂ ਮੇਰੀ ਮਰਜ਼ੀ। ਕਿਉਂ ਜੀ? ਉਹ ਘਰਾਂ 'ਚ ਤਾਂ ਵਿਕਦੀ ਨਹੀਂ।
ਕਹੇ ਤੈਨੂੰ 35,000 ਦੇ ਗਾਹਕ ਹੈਗੇ।
ਇਹ ਕਹਿੰਦਾ ਮੈਂ 35 ਲਾਇਆ, ਮੈਂ ਕਿਹਾ ਤੂੰ ਮੈਨੂੰ ਸਾਈ ਦੇ, ਸਾਈ ਦੇ ਬਾਬੇ। ਉਹ ਘਰਾਂ 'ਚ ਤਾਂ ਵਿਕਦੀ ਨਹੀਂ। ਹੁਣ ਤੂੰ ਐਵੇਂ ਨਾ ਜਾਣੀ ਵੀ ਧੱਕੇ ਮਾਰੂਗਾ ਤਾਂ ਰਾਜੂ ਸਿੱਧਾ ਹੋ ਜੂ ਨਾ। ਬਸ ਇੱਕ ਤੇ ਤੈਨੂੰ ਨਿਬੇੜੂ ਮੈਂ, ਦੇਈ ਨਾ ਦੇਈ। ਉਰਾਂ ਹੋ ਕੇ ਦੱਸੇ ਦੇ, ਪੁੱਛਣਾ ਮੜ ਜਾ।
ਪੁੱਛ ਲੈ ਪੁੱਛ।
ਉੱਥੇ ਨਹੀਂ ਵਿਕਦੀ ਹੈਗੀ ਬੱਕਰੀ, ਮੰਨ ਲੈ।
ਨਹੀਂ ਨਹੀਂ।
ਮੈਂ ਤੂੰ ਰਾਜੂ ਕੁਛ ਨਹੀਂ, ਆਪਣਾ ਮਿੱਤਰ ਇਹ ਵੀ, ਤੂੰ ਵੀ ਮੇਰਾ ਮਿੱਤਰ ਹੈ, ਜਿਹੜਾ ਤੈਨੂੰ ਕੰਮ ਕਹੇ ਤੋ ਕਰਤਾ।
ਨਾ ਨਾ, ਕੋਈ ਨਹੀਂ, ਆਪਾਂ ਕਿਹੜਾ ਕੋਈ
ਹਾਂ, ਆਪਾਂ ਸਿੱਧਾ ਹੀ ਕਰਤਾ ਕੰਮ, 2 ਘੱਟ 40 ਲਾਤਾ। ਕਿਉਂ ਜੀ? ਵੀ ਤੇਰੀ ਮਰਜ਼ੀ, ਦੇਣੀ ਹੈ ਦੇ, ਨਹੀਂ ਦੇਣੀ ਨਾ। ਹਜੇ ਤੇ ਪਤਾ ਕੀ ਵੀ ਹੋ ਸਕਦਾ ਹੈ, ਗੱਬ ਲੱਭ ਹੈ।
ਚਲੋ ਉਹ ਤਾਂ ਕਿਸਮਤ ਹੈ ਜੀ ਇਹ ਵੀ, ਜੇ ਇਹਨੂੰ ਕੋਈ ਮਾਰ ਪੈਂਦਾ ਤਾਂ ਵੀ ਮਾੜਾ, ਜੇ ਮੈਨੂੰ ਪੈਂਦਾ ਤਾਂ ਵੀ ਮਾੜਾ। ਇਹ ਵੀ ਰੋਜ਼ ਮਿਲਣ ਵਾਲਾ ਰੋਟੀ, ਇਹਨੇ ਵੀ ਰੋਟੀ ਦਾ ਮਾਰਾ ਫਿਰ ਦੱਸ ਦਿੰਦਾ ਕਿਉਂ ਵੀ।
ਦੇ ਦੇ ਪ੍ਰੇਮੀ ਆਉ ਕੰਨ ਵੀ ਅੱਡੇ ਨਹੀਂ ਹੈਗੇ, ਦੇ ਦੇ।
ਨਹੀਂ। ਉਹ ਨਾ ਨਾ, ਕੋਈ ਨਹੀਂ, ਰੱਖ ਲੈ ਫਿਰ ਕੀ ਹੁੰਦਾ।
ਅੱਛਾ ਚੱਲ ਤੇਰੀ ਮਰਜ਼ੀ ਆ ਭਾਈ। ਹੈ
ਸਵਾਲ ਹੈ ਕੀ ਹੁੰਦਾ।
ਚੱਲ ਸੂ ਤਾਂ ਪੈਣਾ ਹੀ ਹੈ ਨੇ ਵਿਚਾਰੀ ਨੇ। ਹਾਂ, ਸੂ ਤਾਂ ਪੈਣਾ ਹੀ ਹੈ। ਅੱਜ ਚਲੀਏ ਆਪਾਂ, ਆ ਗਿਆ ਤੂੰ ਤੇਰਾ ਬੰਦਾ। ਹਾਂ ਬਈ।